ਲੋ ਵੀ ਸੱਜਣੋ, ਸ਼ਾਰਟ ਵੀਡੀਓ ਦੇ ਮਾਧਿਅਮ ਰਾਹੀਂ ਵੀਰ ਦਰਸ਼ਨ ਦੇ ਕਰੋ ਦੋਸਤੋ। ਤੀਜਾ ਸੂਆ, ਤਾਜੀ ਸੂਈ ਹੋਈ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਿਹਾ। ਮਾਂਗਰ ਬੱਚਾ ਕੱਟੀ, ਜੈਨੂਇਨ ਰੇਟ 1 ਲੱਖ ਤੇ 15,000। ਜੇਰ ਜੱਪਾ ਐਨ ਕੰਪਲੀਟ ਆ ਪਿਆ ਬੱਠਲ ਜੇਰ ਦਾ। ਧਾਰਾਂ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾ ਦਿੰਦੇ ਆ। ਪਿੰਡ ਹੈਗਾ ਵੀਰ ਦਾ Dhaula ਤੇ ਜ਼ਿਲ੍ਹਾ ਹੈਗਾ Barnala। ਮੋਬਾਈਲ ਨੰਬਰ 9878809216। ਚੋਣ ਚਵਾ ਦੀ ਹੈਗੀ ਐਨ ਇੱਕ ਨੰਬਰ, ਗਾਵਾਂ ਵਾਲਾ ਪੋਲਾ ਚੋਣਾ ਦੇ ਦਰਸ਼ਨ ਮੂਹਰਲਿਆਂ ਤੋਂ ਵੀ ਮਾਰਦੇ। ਤੇ 1,15,000 ਚ ਦਰਸ਼ਨ ਮਾਨਤਾਨ ਹੋਊਗਾ ਵੀਰੇ?
ਮਾਨਤਾਨ ਹੀ ਕਰਾਂਗੇ ਬਾਈ, ਉਹ ਮੁੱਲ ਹੀ 30 40 ਮੰਗੇ ਦਾ ਕੀ ਫਾਇਦਾ।
ਦੋਸਤੋ, ਵੀਰ ਕਹਿੰਦਾ ਜੈਨੂਇਨ ਜਾਂ ਮੁੱਲ ਮੰਗਿਆ 1,15,000, ਘਰੇ ਆਏ ਬੰਦੇ ਦਾ ਮਾਨਤਾਨ ਜ਼ਰੂਰ ਹੋਊਗਾ 1,15,000 ਚੋਂ। ਮਾਂਗਰ ਬੱਚਾ ਕੱਟੀ, ਚੰਗਾ ਕੱਦ ਕਾਠ ਆ ਦੋਸਤੋ, ਜੈਨੂਇਨ ਤੀਜਾ ਸੂਆ, ਕੋਈ ਝੂਠ ਤਪਾਉਣ ਵਾਲਾ ਕੰਮ ਨਹੀਂ। ਜੇਰ ਜੱਪਾ ਐਨ ਕੰਪਲੀਟ ਹੈ। ਜੇ ਕੋਈ ਵੀਰ ਚੰਗੀ ਸਾਂਭ ਲੂਗਾ ਤਾਂ ਵੀਰ ਕਹਿੰਦਾ ਵੀ ਇੱਕ ਸੂਆ ਪ੍ਰੋਪਰ ਆਪਣੀ ਘਰੇ ਚੋਈ ਹੋਈ ਮੱਝ ਹੈਗੀ, ਤਾਂ 14-15 ਕਿਲੋ ਦੁੱਧ ਦੇਣ ਵਾਲੀ ਮੱਝ ਆ। ਦਰਸ਼ਨ ਖੋਲ ਲੈ ਵੀਰੇ, ਗੇੜਾ ਦੁਬਾਰੇ ਤੋਰੇ ਬੁੱਖ ਬਾਈਆਂ ਨੂੰ ਚੈੱਕ ਕਰਵਾ ਦਈਏ। ਗੋਲ ਸਿੰਗ, ਤੀਜਾ ਸੂਆ ਜੈਨੂਇਨ ਸੂਈ ਹੈ, ਦੂਜੇ ਸੂਏ ਦਾ ਦੁੱਧ 12-13 ਕਿਲੋ ਦੁੱਧ ਚੋਇਆ ਹੋਇਆ ਹੈਗਾ। ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ, ਹਵਾਨਾ ਗਵਾਹੀ ਵੀ ਭਰਦਾ, ਮੂਹਰੇ ਮਗਰ ਦਾ ਹਵਾਨਾ ਤੇ ਚੋਣ ਚਵਾਦੀ ਹੈਗੀ ਐਨ ਇੱਕ ਨੰਬਰ। ਜੈਨੂਇਨ ਰੇਟ ਆ ਵੀਰ ਦਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਦਰਸ਼ਨ ਨਾਲ ਕੰਟੈਕਟ ਕਰ ਸਕਦੇ ਹੋ। ਪਿੰਡ Dhaula, ਜ਼ਿਲ੍ਹਾ Barnala, ਮੋਬਾਈਲ ਨੰਬਰ 9878809216। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।
ਹਟ ਜਾ।
ਕੈਮਰਾ ਲੈ ਕੇ ਆਓ।
ਹੋਰ ਉਹ ਬੋਲਣ ਜਾਣਾ, ਮੈਂ ਕਿਹ ਲਵਾਉਣੇ।